Sant ka marg channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਗੁਰਮੁਖ ਪਿਆਰਿਓ। baba attar singh ji ਮਹਾਂਪੁਰਖ Mastuana sahib ਵਾਲੇ ਪਿਆਰਿਓ, ਉਹਨਾਂ ਦਾ ਨਾਮ ਅਤਰ ਹੀ ਕਿਉਂ ਰੱਖਿਆ ਗਿਆ? ਬਾਬਾ ਅਤਰ ਸਿੰਘ ਉਹਨਾਂ ਨੂੰ ਕਿਉਂ ਕਹਿਣ ਲੱਗ ਪਏ? ਇਹ ਬਹੁਤ ਵੱਡਾ ਸਵਾਲ ਹੈ ਪਿਆਰਿਓ। ਉਹਨਾਂ ਦੇ ਨਾਮ ਦੇ ਜਿਹੜੇ ਅਰਥ ਨੇ, ਉਹ ਅਰਥ ਵੀ ਬਹੁਤ ਜ਼ਿਆਦਾ ਜਿਹੜੇ ਨੇ ਮਨ ਨੂੰ ਸਕੂਨ ਦੇਣ ਵਾਲੇ ਨੇ, ਬੜੇ ਹੀ ਭਾਵਨਾ ਵਾਲੇ ਤੇ ਸ਼ਰਧਾ ਵਾਲੇ ਅਰਥ ਬਣਦੇ ਨੇ ਉਹਨਾਂ ਦੇ ਨਾਮ ਦੇ। ਉਹ ਆਪਾਂ ਸਾਂਝੇ ਕਰਾਂਗੇ ਗੁਰੂ ਕਿਰਪਾ ਸਦਕਾ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਭਾਈ ਕਾਹਨ ਸਿੰਘ ਨਾਭਾ ਨੇ ਬੜੀ ਸੋਹਣੀ ਸਿਫਤ ਲਿਖੀ ਹੈ ਮਹਾਂਪੁਰਖਾਂ ਦੀ। ਉਹਨਾਂ ਨੇ ਭਾਈ ਕਾਹਨ ਸਿੰਘ ਨਾਭਾ ਦਾ ਮਿਲਾਪ ਵੀ ਹੋਇਆ ਤੇ ਭਾਈ ਕਾਹਨ ਸਿੰਘ ਨਾਭਾ ਨੇ ਸਮੇਂ-ਸਮੇਂ ਤੇ ਬਹੁਤ ਸਾਰੀਆਂ ਸਿਫਤਾਂ ਜਿਹੜੀਆਂ ਨੇ ਬਾਬਾ ਅਤਰ ਸਿੰਘ ਜੀ ਹੋਰਾਂ ਦੀਆਂ ਕੀਤੀਆਂ ਨੇ। ਸਾਧ ਸੰਗਤ, ਉਹਨਾਂ ਨੇ ਇਹ ਗੱਲ ਲਿਖੀ, ਕਹਿੰਦੇ ਬਾਬਾ ਅਤਰ ਸਿੰਘ ਜੀ ਜਿਹੜੇ ਸਨ, ਕਹਿੰਦੇ ਉਹ ਸੱਚਮੁੱਚ ਹੀ ਅਤਰ ਸਨ, ਸੱਚਮੁੱਚ ਹੀ ਐਸੇ ਸਤਪੁਰਸ਼ ਸਨ ਜਿਨ੍ਹਾਂ ਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਜਿਹੜਾ ਹੈ ਆਪਣੇ ਪਰਮਾਤਮਾ ਦੇ ਨਾਲ ਜੋੜ ਦਿੱਤਾ, ਉਸ ਅਕਾਲ ਪੁਰਖ ਦੇ ਨਾਲ ਜੋੜ ਦਿੱਤਾ। ਤੇ ਬਾਬਾ ਅਤਰ ਸਿੰਘ ਜੀ ਨੇ ਜੋ ਕਰਕੇ ਵਿਖਾਇਆ, ਕਹਿੰਦੇ ਕੋਈ ਹੋਰ ਨਹੀਂ ਕਰ ਸਕਦਾ। ਜੋ ਬਾਬਾ ਅਤਰ ਸਿੰਘ ਜੀ ਹੋਰਾਂ ਨੇ ਕੀਤਾ, ਕਹਿੰਦੇ ਕੋਈ ਹੋਰ ਨਹੀਂ ਕਰ ਸਕਦਾ। ਜੋ ਬਾਬਾ ਅਤਰ ਸਿੰਘ ਜੀ ਕਰ ਗਏ, ਕਹਿੰਦੇ ਕਿਸੇ ਹੋਰ ਦੇ ਵੱਸ ਦੀ ਉਹ ਗੱਲ ਨਹੀਂ ਸੀ। ਬਾਬਾ ਅਤਰ ਸਿੰਘ ਜੀ ਹੋਰਾਂ ਦੇ ਭੋਗ ਦੇ ਉੱਤੇ ਉਹਨਾਂ ਨੇ ਇਹ ਸ਼ਲੋਕ ਪੜ੍ਹੇ ਸਨ, ਜਿਹੜੇ ਸ਼ਲੋਕਾਂ ਦੇ ਵਿੱਚ ਉਹ ਗੱਲ ਕਰਦੇ ਨੇ ਬਾਬਾ ਅਤਰ ਸਿੰਘ ਜੀ ਹੋਰਾਂ ਦੀ ਨਾਮ ਦੀ ਗੱਲ ਕਰਦੇ ਨੇ। ਕਹਿੰਦੇ ਅਤਰ ਸਿੰਘ ਕੀ ਹੈ? ਅਤਰ ਸਿੰਘ ਜਿਹੜਾ ਇੱਕ ਨਾਮ ਹੈ, ਇੱਕ ਸੁਗੰਧੀ ਦਾ ਨਾਮ ਹੈ ਅਤਰ, ਪ੍ਰਫੁੱਲ ਬਾਸਨਾ, ਭਾਵ ਜਿਹਦੇ ਵਿੱਚੋਂ ਬਹੁਤ ਜ਼ਿਆਦਾ ਸੁਗੰਧੀ ਆਉਂਦੀ ਹੋਵੇ। ਕਹਿੰਦੇ ਅਤਰ ਦੇ ਅਰਥ ਜਿਹੜੇ ਨੇ ਉਹ ਇਸ ਤਰ੍ਹਾਂ ਨੇ। ਸ਼ਬਦ ਜਿਹੜਾ ਹੈ ਉਹਨਾਂ ਨੇ ਪੜ੍ਹਿਆ, ਦੋਹਰਾ ਪੜ੍ਹਿਆ, ਸਦਾ ਪ੍ਰਫੁੱਲ ਸੁਵਾਸਨਾ ਦਾਇਕ ਆਠੋ ਜਾਮ। ਇਹਦੇ ਅਰਥ ਜਿਹੜੇ ਨੇ, ਅਤਰ ਦੇ ਅਰਥ ਕੀ? ਕਹਿੰਦੇ ਸਦਾ ਪ੍ਰਫੁੱਲ ਸੋ ਬਾਸਨਾ, ਜਿਹੜਾ ਸੁਵਾਸਨਾ ਦਾ ਅਰਥ ਨਾਮ ਦੀ ਸੁਗੰਧੀ ਅੰਦਰ ਮੁਸ਼ਕ ਘੋਲਿਆ, ਜਿਹਨੂੰ ਬਾਣੀ ਨੇ ਇਹ ਕਹਿ ਦਿੱਤਾ ਸਦਾ ਪ੍ਰਫੁੱਲ ਸੁਵਾਸਨਾ ਦਾਇਕ ਆਠੋ ਜਾਮ, ਜਿਹੜਾ ਅੱਠੇ ਪਹਿਰ ਪਰਮਾਤਮਾ ਦੇ ਨਾਮ ਦੀ ਸੁਗੰਧੀ ਦੇ ਵਿੱਚ ਵਸਦਾ ਹੋਵੇ, ਜਿਹੜਾ ਅੱਠੇ ਪਹਿਰ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਹੀ ਰਹਿੰਦਾ ਹੋਵੇ। ਮੰਦ ਵਾਸਨਾ ਪਰਹਰੀ ਅਤਰ ਸਿੰਘ ਇਮ ਨਾਮ, ਜਿਹਨੇ ਗੰਦੀ ਵਾਸ਼ਨਾ ਨੂੰ ਸਦਾ ਲਈ ਤਿਆਗ ਦਿੱਤਾ ਹੋਵੇ, ਜਿਹੜਾ ਗੰਦੀ ਵਾਸ਼ਨਾ ਤੋਂ ਸਦਾ ਹੀ ਦੂਰ ਰਿਹਾ ਹੋਵੇ, ਉਹਦਾ ਨਾਮ ਹੀ ਅਤਰ ਸਿੰਘ ਹੈ। ਤੇ ਕਹਿੰਦੇ ਉਹ ਬਾਬਾ ਅਤਰ ਸਿੰਘ ਜੀ ਨੇ ਜਿਨ੍ਹਾਂ ਨੇ ਕਰਕੇ ਵਿਖਾਇਆ ਹੈ। baba attar singh ji ਪਿਆਰਿਓ, baba attar singh ji ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਮੈਲੀ ਤੇ ਗੰਦੀ ਵਾਸਨਾ ਨੂੰ ਤਿਆਗ ਕਰਕੇ ਆਪਣੇ ਤੋਂ ਦੂਰ ਰੱਖ ਕਰਕੇ ਦੁਨੀਆ ਨੂੰ ਇੱਕ ਮਿਸਾਲ ਦੇ ਦਿੱਤੀ ਜਿਹੜੇ ਝੂਠੇ ਸਾਧੂ ਬਾਬੇ ਆਪਣੇ ਆਪ ਨੂੰ ਕਹਾਉਣ ਵਾਲੇ ਨੇ, ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਮਾਰ ਦਿੱਤੀ ਕਿ ਭਲਿਓ, ਜ਼ਰੂਰੀ ਨਹੀਂ ਕਹਿੰਦੇ ਵੀ ਤੁਸੀਂ ਇਹ ਸਾਰੀਆਂ ਵਾਸ਼ਨਾਵਾਂ ਕਰਕੇ ਹੀ ਜਿਹੜਾ ਹੈ ਅੱਗੇ ਤੱਕ ਜਾਓ। ਕਹਿੰਦੇ ਵਾਸ਼ਨਾਵਾਂ ਨੂੰ ਤਿਆਗ ਕੇ ਵੀ ਅੱਗੇ ਜਾਇਆ ਜਾ ਸਕਦਾ ਹੈ। ਪਰਮਾਤਮਾ ਦੇ ਮਾਰਗ ਤੇ ਤੁਰ ਕੇ ਪਰਮਾਰਥ ਨੂੰ ਪ੍ਰਾਪਤ ਕਰਨਾ ਕਹਿੰਦੇ ਬਹੁਤ ਸੌਖਾ ਹੈ ਤੇ ਆਪਣੇ ਨਾਮ ਦੇ ਜਿਹੜੇ ਨੇ ਅਰਥ ਹੀ ਸਮਝ ਲਿਓ, ਕਹਿੰਦੇ ਪਰਮਾਤਮਾ ਆਪ ਹੀ ਕਿਰਪਾ ਕਰ ਦੇਗਾ। ਹੁਣ ਜਿਵੇਂ ਨਾਮ ਰੱਖ ਲਿਆ ਨਾਨਕ ਤੇ ਕੰਮ ਕੁਝ ਹੋਰ ਹੀ ਕਰੀ ਜਾਵੇ। ਜੇ ਬਾਬਾ ਜੀ ਦਾ ਨਾਮ ਅਤਰ ਸੀ, ਸੱਚਮੁੱਚ ਉਹਨਾਂ ਨੇ ਆਪਣੇ ਨਾਮ ਦੇ ਬਰੋਬਰ ਦਾ ਕੰਮ ਕਰਕੇ ਵਿਖਾਇਆ। ਜੋ ਗੁਰੂ ਕਲਗੀਧਰ ਪਾਤਸ਼ਾਹ ਨੇ ਡਿਊਟੀ ਉਹਨਾਂ ਦੀ ਲਗਾਈ ਸੀ ਪਿਆਰਿਓ ਹਜੂਰ ਸਾਹਿਬ ਤੋਂ, ਤੇ baba attar singh ji ਨੇ ਉਹ ਡਿਊਟੀ ਨੂੰ ਬਖੂਬੀ ਨਿਭਾਇਆ। ਕਿੰਨੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਕੇ ਜਹਾਜ਼ੇ ਚਾੜਿਆ। ਮਾਲਵੇ ਦੇ ਲੋਕਾਂ ਨੂੰ, ਜਿਹੜੇ ਸਿੱਧਰੇ ਪੁੱਧਰੇ ਲੋਕ ਸੀ ਪਿਆਰਿਓ, ਇਹਨਾਂ ਲੋਕਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ, ਇਹਨਾਂ ਲੋਕਾਂ ਨੂੰ ਧੰਨ ਸਿੱਖੀ ਦੇ ਨਾਲ ਜੋੜਿਆ, ਗੁਰੂ ਘਰ ਦੇ ਨਾਲ ਜੋੜਿਆ। ਜਿਹੜੇ ਗੰਦੀਆਂ ਜਿਹੜੇ ਭਾਵ ਬੋਲੀਆਂ ਆਦਿਕ ਪਾਉਂਦੇ ਸੀ, ਜਿਹੜੇ ਹੋਰ ਤਰ੍ਹਾਂ ਦੇ ਰਿਕਾਰਡ ਆਦਿਕ ਸੁਣਦੇ ਸੀ, ਤੇ baba attar singh ji ਨੇ ਇਹਨਾਂ ਨੂੰ ਸਿੱਖੀ ਨਾਲ ਜੋੜ ਦਿੱਤਾ। ਇਹਨਾਂ ਨੂੰ ਉਹੋ ਜਿਹੀਆਂ ਧਾਰਨਾ ਬਣਾ ਕੇ ਉਹ ਧਾਰਨਾ ਗਾਉਣ ਤੇ ਮਜਬੂਰ ਕਰ ਦਿੱਤਾ। ਇਹ ਹੈ baba attar singh ji ਦਾ ਜਿਹੜਾ ਅਸੂਲ। ਤੇ baba attar singh ji ਦੇ ਜੀਵਨ ਦੇ ਵਿੱਚੋਂ ਮਿਲਦਾ ਪਿਆਰਿਓ। ਮੈਂ ਬੇਨਤੀ ਕਰਾਂ, ਗੁਰੂ ਸਾਹਿਬ ਕਹਿੰਦੇ ਨੇ ਕਿਰਪਾ ਕੀਤੀ, ਕਹਿੰਦੇ ਆਪਣੀਆਂ ਅੱਖਾਂ ਨਾਲ ਜਦੋਂ ਦੇਖਣਾ, ਸੰਗਤ ਦੇ ਵਿੱਚ ਬੈਠੇ ਉਹ ਕੀਰਤਨ ਕਰਦੇ ਨੇ। baba attar singh ji ਹਰ ਵਕਤ ਕਹਿੰਦੇ ਸੰਗਤ ਦੇ ਵਿੱਚ ਬੈਠ ਕੇ ਕੀਰਤਨ ਕਰਦੇ ਨੇ ਤੇ ਕਹਿੰਦੇ ਸੰਗਤ ਨੂੰ ਸਤਿਨਾਮ ਵਾਹਿਗੁਰੂ ਦਾ ਜਾਪ ਜਪਾਉਂਦੇ ਨੇ। ਕਹਿੰਦੇ ਸਤਿਨਾਮ ਵਾਹਿਗੁਰੂ ਦਾ ਸੰਗਤ ਜਾਪ ਜਪਦੀ ਹੈ ਤੇ ਕਹਿੰਦੇ ਆਪ ਵੀ ਜਪਦੇ ਨੇ। ਕਈ ਵਾਰੀ ਜਪਦੇ ਜਪਦੇ ਕਹਿੰਦੇ ਉਹਦੇ ਵਿੱਚ ਹੀ ਗੁੰਮ ਹੋ ਜਾਂਦੇ ਨੇ ਤੇ baba attar singh ji ਕਹਿੰਦੇ ਇੱਥੋਂ ਤੱਕ ਚਲੇ ਜਾਂਦੇ ਨੇ, ਸਮੇਂ ਦਾ ਵੀ ਪਤਾ ਨਹੀਂ ਲੱਗਦਾ। ਇਹ ਹੈ baba attar singh ji ਦਾ ਜੀਵਨ ਪਿਆਰਿਓ। ਹੁਣ ਇੱਥੇ ਬੇਨਤੀ ਕਰਾਂ, ਕਹਿੰਦੇ ਜਿੱਥੇ ਉਹਨਾਂ ਦੀ ਗਿਣਤੀ ਜਿਹੜੀ ਹੈ ਕਿ ਮਾਲਵੇ ਦੇ ਟਿੱਬੇ ਨੇ ਹਜ਼ਾਰਾਂ ਗਿਣਤੀਆਂ ਜਿਹੜੀਆਂ ਨੇ ਚੋਟੀਆਂ 'ਚ ਸੰਗਤ ਸ਼ਬਦ ਗਾਉਂਦੀ ਹੈ ਤੇ ਇੰਜ ਲੱਗਦਾ ਜਿਵੇਂ ਗੁਰੂ ਦੇ ਘਰ ਦਾ ਉਹ ਇੱਕ ਦੂਤੀ ਦਰਗਾਹੀ ਕੀਰਤਨੀਆ ਕੀਰਤਨ ਕਰ ਰਿਹਾ ਹੋਵੇ। ਜਦੋਂ ਕੋਈ ਮਹਾਂਪੁਰਸ਼ ਸਿਰ ਦੇ ਉੱਤੇ ਟੋਕਰੀ ਢੋਂਦਾ, ਇੱਟਾਂ ਢੋਂਦਾ, ਇੰਜ ਲੱਗਦਾ ਗੁਰੂ ਨਾਨਕ ਸਾਹਿਬ ਦੇ ਘਰ ਦਾ ਪਰਮ ਸੇਵਾਦਾਰ। ਤੇ ਜਦੋਂ ਕਹਿੰਦੇ ਉਹਦੇ ਕੋਲ ਜਾ ਕੇ ਬੈਠੇ ਜਗਿਆਸੂ ਫੁਰਨੇ ਖਿਆਲ ਮਨ ਵਿੱਚ ਇਹਦੇ ਬਾਰੇ ਜਦੋਂ ਪੁੱਛੀਦਾ ਤੇ ਲੱਗਦਾ ਕਹਿੰਦੇ ਗੁਰੂ ਨਾਨਕ ਦੇ ਘਰ ਦਾ ਸੁਜਾਨ ਵੈਦ ਰੋਗੀਆਂ ਦਾ ਇਲਾਜ ਕਰਦਾ ਹੈ। baba attar singh ji ਕਹਿੰਦੇ ਉਹ ਐਸੇ ਸਨ ਜੀ, ਕਹਿੰਦੇ ਇੱਟਾਂ ਦੀ ਸੇਵਾ ਵੀ ਕੀਤੀ, ਟੋਕਰੀ ਵੀ ਢੋਈ, ਕਹਿੰਦੇ ਪਰ ਜਦੋਂ ਉਹਨਾਂ ਦੇ ਕੋਲ ਜਾ ਕੇ ਬੈਠੇ ਤੇ ਉਹਨਾਂ ਵਰਗੇ ਹੋ ਗਏ। ਤੇ ਕਹਿੰਦੇ ਮਨ ਦੇ ਵਿੱਚ ਇਹ ਆਇਆ, ਮਨਾ ਤੂੰ ਤੇ ਗਵਾਚਿਆ ਹੋਇਆ ਸੀ, ਅੱਜ ਤੈਨੂੰ ਪੂਰਨ ਕੋਈ ਐਸਾ ਸਾਧੂ ਮਿਲਿਆ, ਅੱਜ ਤੈਨੂੰ ਪੂਰਨ ਕੋਈ ਐਸਾ ਸੰਤ ਮਿਲਿਆ ਜਿਹਦੇ ਕੋਲ ਬੈਠ ਕੇ ਅੱਜ ਤੂੰ ਵੀ ਧੰਨਤਾ ਦੇ ਮਹਿਸੂਸ ਕਰ ਰਿਹਾ ਹੈ, ਧੰਨਤਾ ਦੇ ਯੋਗ ਤੂੰ ਵੀ ਹੋ ਗਿਆ। ਕਹਿੰਦੇ ਉਹ ਸਨ baba attar singh ji.
ਪਿਆਰਿਓ, ਇਹ ਹੈ ਬਾਬਾ ਅਤਰ ਸਿੰਘ ਜੀ ਦੇ ਨਾਮ ਦਾ ਜਿਹੜਾ ਪ੍ਰਫੁੱਲਤਾ, ਇਹ ਹੈ ਬਾਬਾ ਅਤਰ ਸਿੰਘ ਜੀ ਦੇ ਨਾਮ ਦੀ ਜਿਹੜੀ ਕਿਰਪਾ। ਤੇ ਪਿਆਰਿਓ, ਮਹਾਂਪੁਰਖਾਂ ਨੇ ਜੋ ਸੇਵਾ ਕੀਤੀ ਉਹ ਸ਼ਾਇਦ ਕੋਈ ਹੋਰ ਨਹੀਂ ਕਰ ਸਕਦਾ। ਕੱਲਾ ਸੰਗਤਾਂ ਨੂੰ ਉਪਦੇਸ਼ ਨਹੀਂ ਦਿੱਤਾ ਵੀ ਭਾਈ ਸੇਵਾ ਕਰੋ, ਸਿਮਰਨ ਕਰੋ, ਵੀ ਆਪ ਉਹਦੇ ਤੋਂ ਕੋਹਾਂ ਦੂਰ ਰਹੇ। ਨਹੀਂ ਪਿਆਰਿਓ, ਬਾਬਾ ਅਤਰ ਸਿੰਘ ਜੀ ਨੇ ਸੇਵਾ ਵੀ ਕੀਤੀ, ਸਿਮਰਨ ਵੀ ਕੀਤਾ, ਭਜਨ ਬੰਦਗੀ ਵੀ ਕੀਤੀ ਤੇ ਉਸਦੇ ਉੱਪਰ ਤੁਰੇ ਵੀ, ਤੇ ਪਿਆਰਿਓ ਸੰਗਤਾਂ ਨੂੰ ਫੇਰ ਉਪਦੇਸ਼ ਦਿੱਤਾ। ਇਹ ਅੱਜ ਵਾਲੇ ਬਾਬਿਆਂ ਵਾਂਗੂ ਨਹੀਂ ਵੀ ਕਹੀ ਤੇ ਜਾਣਾ ਵੀ ਸੇਵਾ ਸਿਮਰਨ ਕਰੋ, ਭਜਨ ਬੰਦਗੀ ਕਰੋ, ਮਾਇਆ ਤੋਂ ਦੂਰ ਰਹੋ। ਸਭ ਤੋਂ ਵੱਡੀ ਗੱਲ ਹੈ ਜੀ, ਮਾਇਆ ਤੋਂ ਦੂਰ ਰਹੋ। ਤੇ ਆਪ ਬਾਬਾ ਜੀ ਕੋਲੇ ਹਰ ਹਫਤੇ ਜਿਹੜੀ ਹੈ ਨਵੀਂ ਗੱਡੀ ਆਉਂਦੀ ਹੈ ਤੇ ਫਿਰ ਉਹ ਪੈਸਿਆਂ ਤੋਂ ਬਿਨਾਂ ਆ ਜਾਂਦੀ ਹੈ। ਕਹਿੰਦੇ ਜੀ ਬਾਬਾ ਜੀ ਤੇ ਪੈਸਿਆਂ ਨੂੰ ਹੱਥ ਨਹੀਂ ਲਾਉਂਦੇ। ਕਿਉਂ ਨਹੀਂ ਹੱਥ ਲਾਉਂਦੇ? ਪਖੰਡ ਹੈ ਜੀ ਨਿਰਾ। ਕਹਿੰਦੇ ਬਾਬਾ ਜੀ ਮਾਇਆ ਨੂੰ ਹੱਥ ਨਹੀਂ ਲਾਉਂਦੇ, ਕਹਿੰਦੇ ਨਾਲ ਦੇ ਸਿੰਘਾਂ ਦੀ ਜ਼ਿੰਮੇਵਾਰੀ ਲਾਈ ਹੋਈ ਹੈ ਵੀ ਉਹ ਪੈਸੇ ਆਦਿ ਜਿਹੜਾ ਹਿਸਾਬ ਰੱਖਦੇ ਨੇ। ਸਾਧ ਸੰਗਤ, ਬਾਬਾ ਅਤਰ ਸਿੰਘ ਜੀ ਨੇ ਮਾਇਆ ਤੋਂ ਭਾਵੇਂ ਦੂਰੀ ਬਣਾ ਕੇ ਰੱਖੀ, ਮਾਇਆ ਨੂੰ ਭਾਵੇਂ ਉਹਨਾਂ ਨੇ ਕਦੇ ਆਪਣੇ ਤੋਂ ਵੱਡਾ ਨਹੀਂ ਸਮਝਿਆ, ਮਾਇਆ ਦੇ ਨਾਲ ਕੋਈ ਚੀਜ਼ ਖਰੀਦ ਸਕੀਏ, ਸ਼ੈ ਖਰੀਦ ਸਕੀਏ, ਇੱਦਾਂ ਦੀ ਕੋਈ ਵਾਸ਼ਨਾ, ਕੋਈ ਭਾਵਨਾ ਨਹੀਂ ਪਾਲੀ। ਪਰ ਬਾਬਾ ਅਤਰ ਸਿੰਘ ਜੀ ਨੇ ਇਸ ਗੱਲ ਦਾ ਵੀ ਜਿਹੜਾ ਹੈ ਭਰੋਸਾ ਦਿਵਾਇਆ ਕਿ ਭਲਿਓ ਮਾਇਆ ਤੋਂ ਬਿਨਾਂ ਵੀ ਕਾਰਜ ਹੋ ਸਕਦੇ ਨੇ। ਕਹਿੰਦੇ ਜੇ ਭਜਨ ਬੰਦਗੀ ਕੀਤੀ ਜਾਏ, ਮਾਇਆ ਤੇ ਤੁਹਾਡੇ ਅੱਗੇ ਪਿੱਛੇ ਫਿਰੇਗੀ। ਕੀ ਬਾਬਾ ਅਤਰ ਸਿੰਘ ਜੀ ਸਾਰਾ ਕੁਝ ਨਹੀਂ ਸੀ ਕਰ ਸਕਦੇ? ਉਹਨਾਂ ਨੇ ਸਾਦਗੀ ਨੂੰ ਪਹਿਲ ਦਿੱਤੀ। ਪਿਆਰਿਓ, ਬਾਬਾ ਅਤਰ ਸਿੰਘ ਜੀ ਨੇ ਜੇ ਕਿਹਾ ਵੀ ਮਾਇਆ ਤੋਂ ਅਸੀਂ ਦੂਰ ਹਾਂ ਤੇ ਦੂਰ ਹੀ ਹਾਂ, ਤੇ ਪਿਆਰਿਓ ਪਰ ਬਾਬਾ ਅਤਰ ਸਿੰਘ ਜੀ ਨੇ ਉਹ ਕਰਕੇ ਵੀ ਵਿਖਾਇਆ, ਕੱਲਾ ਗੱਲਾਂ ਤੱਕ ਸੀਮਤ ਨਹੀਂ ਰਹੇ। ਇਹ ਸਨ baba attar singh ji. ਅਤਰ ਦਾ ਅਰਥ ਹੀ ਨਾਮ ਜਿਹੜਾ ਹੈ ਖੁਸ਼ਬੂ ਹੈ, ਸੁਗੰਧੀ ਹੈ, ਤੇ ਜਿਹੋ ਜਿਹਾ ਉਹਨਾਂ ਦਾ ਨਾਮ ਸੀ ਉਹੋ ਜਿਹਾ ਉਹਨਾਂ ਨੇ ਕੰਮ ਕਰਕੇ ਵਿਖਾਇਆ। ਲੱਖਾਂ ਹਜ਼ਾਰਾਂ ਪ੍ਰਾਣੀਆਂ ਨੂੰ ਜਿਹੜਾ ਉਹਨਾਂ ਨੇ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾ ਦਿੱਤਾ। ਇਹ ਬਾਬਾ ਅਤਰ ਸਿੰਘ ਜੀ ਉਹ ਕਰ ਸਕਦੇ ਨੇ। ਉਹਨਾਂ ਦਾ ਨਾਮ ਬੜੀ ਸੋਚ ਸਮਝ ਕੇ ਰੱਖਿਆ ਗਿਆ ਪਿਤਾ ਕਰਮ ਸਿੰਘ ਤੇ ਮਾਤਾ ਭੋਲੀ ਕੌਰ ਦੀ ਤਰਫੋਂ। ਧੰਨ ਨੇ ਉਹਨਾਂ ਦੇ ਮਾਤਾ ਪਿਤਾ, ਧੰਨ ਨੇ ਬਾਬਾ ਅਤਰ ਸਿੰਘ ਜੀ, ਧੰਨ ਹੈ ਉਹਨਾਂ ਦੀ ਭੈਣ, ਸਮੂਹ ਪਰਿਵਾਰ ਧੰਨ ਹੈ, ਤੇ ਧੰਨ ਨੇ ਉਹ ਗੁਰਸਿੱਖ ਜਿਨ੍ਹਾਂ ਨੇ ਉਸ ਵੇਲੇ ਉਹਨਾਂ ਦੀ ਸੰਗਤ ਕੀਤੀ ਤੇ ਜਿਨ੍ਹਾਂ ਨੇ ਉਹਨਾਂ ਦੇ ਹੱਥੋਂ ਅੰਮ੍ਰਿਤ ਛਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।